ਬਿਲਕੁਲ ਅੱਜ 37 ਲੱਖ ਦੀ ਲਾਗਤ ਦੇ ਨਾਲ ਜਿਹੜਾ ਟਾਟਾ ਏਐਸ ਕੂੜਾ ਕਲੈਕਟ ਕਰਨ ਵਾਲੀਆਂ ਜਿਹੜੀਆਂ ਬੈਂਡਸ ਨੇ ਜਿਹੜੀਆਂ ਉਹ ਲੋਕਰਪਿਤ ਕੀਤੀਆਂ ਨੇ ਉਹਨਾਂ ਨੂੰ ਹਰੀ ਝੰਡੀ ਜਿਹੜੀ ਦਿੱਤੀ ਗਈ ਹੈ ਨਗਰ ਕੌਂਸਲ ਸੰਗਰੂਰ ਦੇ ਵਿੱਚ ਔਰ 10 ਜਿਹੜੀਆਂ ਅਸੀਂ ਪਹਿਲਾਂ ਲਈਆਂ ਸੀਗੀਆਂ ਤੇ 5 ਨੂੰ ਅੱਜ ਜਿਹੜੀ ਹਰੀ ਝੰਡੀ ਦਿੱਤੀ ਗਈ ਹੈ ਅੱਜ ਕੁੱਲ ਮਿਲਾ ਕੇ 15 ਸਾਡੇ ਕੋਲ ਟਾਟਾ ਏਐਸ ਜਿਹੜੀਆਂ ਹੋ ਗਈਆਂ ਇਸ ਤੋਂ ਬਾਅਦ ਸਾਡੀ ਕੋਸ਼ਿਸ਼ ਹੈ ਕਿ ਬੜੀ ਜਲਦੀ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ 15 ਅਸੀਂ ਹੋਰ ਲੈ ਲਈਏ ਤਾਂ ਜੋ ਇੱਕ ਬੋਰਡ ਦੇ ਵਿੱਚ ਅਸੀਂ ਇੱਕ ਜਿਹੜੀ ਟਾਟਾ ਐਸ ਬੈਂਡ ਜਿਹੜੀ ਕੂੜਾ ਕਲੈਕਟ ਕਰਨ ਵਾਲੀ ਅਸੀਂ ਦੇ ਦਈਏ ਜਿਹਦੇ ਨਾਲ ਕਿ ਅੱਜ ਸ਼ਹਿਰ ਦੇ ਵਿੱਚ ਜਿਹੜੀ ਸਾਨੂੰ ਕੂੜੇ ਦੀ ਜਿਹੜੀ ਦਿੱਕਤ ਆ ਰਹੀ ਹੈ ਜਗਾ ਜਗਾ ਦੇ ਉੱਤੇ ਜਿਹੜੇ ਸੈਕੰਡਰੀ ਜਿਹੜੇ ਡੰਪ ਬਣੇ ਹੋਏ ਨੇ ਤੇ ਉਹਨਾਂ ਨੂੰ ਬੜੀ ਜਲਦੀ ਸਾਡੀ ਕੋਸ਼ਿਸ਼ ਹੈ ਕਿ ਅਸੀਂ ਉਹ ਸੈਕੰਡਰੀ ਡੰਪ ਨੇ ਜਿਹੜੇ ਉਹਨਾਂ ਨੂੰ ਖਤਮ ਕਰਦੀਏ ਉਹ ਤਾਂ ਹੀ ਖਤਮ ਹੋਣਗੇ ਜਦੋਂ ਸਾਡੇ ਕੋਲ ਮਸ਼ੀਨਰੀ ਹੋਗੀ ਮੈਨਪਾਵਰ ਹੋਗੀ ਸੋ ਉਹਦੇ ਵੱਲ ਇੱਕ ਵੱਡਾ ਕਦਮ ਆ ਜਿਹੜਾ ਅੱਜ ਅਸੀਂ ਜਿਹੜ ਔਰ ਮੈਨੂੰ ਉਮੀਦ ਹੈ ਕਿ ਇਹਦੇ ਨਾਲ ਅਸੀਂ ਇੱਕ ਸੰਗਰੂੜ ਦੇ ਘਟੂ ਘਟ ਅਸੀਂ ਅੱਧਾ ਏਰੀਆ ਜਿਹੜਾ ਸੀ ਜਿਹੜਾ ਇਹ ਸੈਕੰਡਰੀ ਡੰਪ ਨੇ ਜਿਹੜੇ ਉਹਨਾਂ ਤੋਂ ਫ੍ਰੀ ਅਸੀਂ ਜਿਹੜਾ ਕਰ ਲਵਾਂਗੇ ਸੋਦੀ ਜਿਹੜੀ ਵਿਵਸਥਾਬੰਦੀ ਹੈ ਜਿਹੜੀ ਜਿਹੜੀ ਪਲਾਨਿੰਗ ਹੈ ਉਹ ਸਾਰੀ ਹੋ ਚੁੱਕੀ ਆ ਤੇ ਸ਼ਹਿਰ ਇੱਕ ਸਾਫ਼ ਸੁਥਰਾ ਸ਼ਹਿਰ ਜਿਹੜਾ ਬਣਾਉਣ ਦੇ ਲਈ ਜਿਹੜਾ ਉਹ ਕਦਮ ਆ ਜਿਹੜਾ ਚੁੱਕਿਆ ਗਿਆ। ਅਸੀਂ ਤਰਾਂ ਦੇ ਤੋਂ ਕੂੜਾ ਚੱਕਿਆ ਤਾਂ ਪਰ ਜੇਕਰ ਗੱਲ ਕਰੀਏ ਸੜਕਾਂ ਦੇ ਉੱਤੇ ਜਿਵੇਂ ਦੰਪ ਦੇ ਤੁਸੀਂ ਗੱਲ ਕਰਦੇ ਹੋ ਉੱਥੋਂ ਨਹੀਂ ਕਈ ਵਾਰ ਉਹਦੀ ਲਿਫਟਿੰਗ ਕੀਤੀ ਜਾਂਦੀ ਹੈ। ਉਹ ਜਿਹਦੇ ਨਾਲ ਸ਼ਹਿਰ ਦੇ ਸਮੱਸਿਆਵਾਂ ਆਉਂਦੀ ਹੈ ਉਹਦੇ ਤੇ ਆ ਜਾਂਦਾ। ਉਹਦਾ ਬਿਲਕੁਲ ਉਹਦਾ ਕਾਰਨ ਇਹੀ ਹੈ ਕਿ ਜਿਹੜੇ ਸਾਡੇ ਸਫਾਈ ਕਰਮਚਾਰੀ ਨੇ ਉਹ ਕੁਝ ਬੀਬੀਆਂ ਵੀ ਨੇ ਵਿੱਚ ਲੇਡੀਜ਼ ਹੈਗੀਆਂ ਨੇ ਤਾਂ ਉਹ ਜਦੋਂ ਵੀ ਕੋਈ ਆਪਣੇ ਗਲੀ ਮੋਲੇ ਦੇ ਵਿੱਚੋਂ ਕੂੜਾ ਕਲੈਕਟ ਕਰਕੇ ਲਿਆਉਂਦੀਆਂ ਨੇ ਗਲੀ 'ਚ ਲੈ ਕੇ ਆਉਂਦੀਆਂ ਨੇ ਤਾਂ ਕਾਫੀ ਹੈਵੀ ਹੋ ਜਾਂਦਾ, ਭਾਰਾ ਹੋ ਜਾਂਦਾ ਤੇ ਉਹਨਾਂ ਨੂੰ ਉਹ ਡੰਪ ਡੰਪਤਾ ਕੋ ਲੈ ਕੇ ਨਹੀਂ ਜਾ ਸਕਦੇ ਜਿੱਥੇ ਟਰਾਲੀਆਂ ਹੁੰਦੀਆਂ ਨੇ ਉਹ ਵੀ ਕਾਫੀ ਜਗ੍ਹਾ ਤੇ ਪੁਆਇੰਟ ਬਣੇ ਹੋਏ ਨੇ ਜਿੱਦੇ ਕਰਕੇ ਉਹ ਆਪਣੀ ਜਿਹੜਾ ਕੰਫਰਟ ਦੇਖਦੇ ਹੋਏ ਉਹ ਗਲੀ ਦੇ ਬਾਹਰ ਲੈ ਕੇ ਜਿਹੜਾ ਉਹਨੂੰ ਕੂੜੇ ਨੂੰ ਸੁੱਟ ਲੈਂਦੇ ਨੇ ਉੱਥੋਂ ਕਈ ਵਾਰ ਮੈਂ ਅਸੀਂ ਪਿੱਛੇ ਕੋਸ਼ਿਸ਼ ਕੀਤੀ ਵੀ ਅਸੀਂ ਉਹਨਾਂ ਨੂੰ ਚੁਕਵਾ ਦੀ ਅਸੀਂ ਚੁਕਵਾਏ ਵੀ ਪਰ ਉੱਥੇ ਪਬਲਿਕ ਦੀ ਹੈਬਿਟ ਇਦਾਂ ਦੀ ਬਣ ਜਾਂਦੀ ਆ ਕੋਈ ਆਇਆ ਐਕਟੀਵਾ ਤੇ ਲੈ ਕੇ ਉਹਨਾਂ ਨੇ ਕੂੜਾ ਜਿਹੜਾ ਉੱਥੇ ਸੁੱਟ ਦਿੰਦੇ ਨੇ ਸੋ ਜਿੱਦੇ ਕਰਕੇ ਬਦਬੂ ਗੰਦਗੀ ਤਾਂ ਹੁੰਦੀ ਆ ਹੁੰਦੀ ਆ ਨਾਲ ਜਿਹੜੇ ਆਵਾਰਾ ਪਸ਼ੂ ਨੇ ਅੱਜ ਉਹਨਾਂ ਦਾ ਵੀ ਇੱਕ ਵੱਡਾ ਮਸਲਾ ਜਿਹੜ ਸੋ ਇਹ Tata Ya Son ਦੇ ਨਾਲ ਅਸੀਂ ਜਿਹੜੀ ਮੈਨਪਾਵਰ ਵੀ ਜਿਹੜੀ ਅਸੀਂ 60 ਜਿਹੜੇ ਸਪਾਈ ਕਰਮਚਾਰੀ ਅਸੀਂ ਉਹ ਨਵੇਂ ਉਹਨਾਂ ਦੇ ਜੋਇਨਿੰਗ ਲੈਟਰ ਵੀ ਹੁਣ ਬੰਡਲੇ ਨੇ ਉਹਨਾਂ ਦੀ ਟ్రਾਇਲ ਹੋ ਚੁੱਕੀ ਹੈ ਨਾਲ ਹੀ ਅਸੀਂ ਜਿਹੜੇ ਡਰਾਈਵਰ ਨੇ ਜਿਹੜੇ ਇਹਨਾਂ ਨੂੰ ਚਲਾਉਣ ਦੇ ਲਈ ਉਹ ਵੀ ਅਸੀਂ ਨਵੇਂ ਜਿਹੜੇ ਭਰਤੀ ਕਰ ਰਹੇ ਹਾਂ ਤੇ ਤਾਂ ਜੋ ਜਿਹੜਾ ਇੱਕ ਪ੍ਰੋਪਰ ਮਸ਼ੀਨਰੀ ਦੇ ਨਾਲ ਪ੍ਰੋਪਰ ਮੈਨਪਾਵਰ ਦੇ ਨਾਲ ਜਿਹੜਾ ਕੂੜਾ ਡਾਇਰੈਕਟ ਘਰਾਂ ਦੇ ਵਿੱਚੋਂ ਕਲੈਕਟ ਹੋਵੇ ਤੇ ਸੈਕੰਡਰੀ ਡੰਪ ਨੇ ਜਿਹੜੇ ਉਹ ਟੋਟਲੀ ਖਤਮ ਹੋ ਸਕਣ ਔਰ ਮੈਂ ਸੰਗਰੂਰ ਦੇ ਲੋਕਾਂ ਨਾਲ ਜਿੰਨਾ ਉਹਨਾਂ ਨੇ ਸਾਨੂੰ ਪਿਆਰ ਦਿੱਤਾ ਅੱਜ ਵੀ ਚਾਹੇ ਲੋਕ ਸਭਾ ਚੋਣ ਦੇ ਵਿੱਚ ਬਹੁਤ ਸਾਰੇ ਪਿਆਰ ਸੰਗਰੂਰ ਦੇ ਲੋਕਾਂ ਨੇ ਦਿੱਤਾ ਔਰ ਸਾਡਾ ਜਿਹੜਾ ਲੋਕਾਂ ਨਾਲ ਵਾਦਾ ਤੇ ਜਿਹੜਾ ਉਹਨਾਂ ਨੇ ਵਿਸ਼ਵਾਸ ਜਤਾਇਆ ਅਸੀਂ ਬੜੀ ਜਲਦੀ ਸੰਗਰੂਰ ਨੂੰ ਜਿਹੜਾ ਜਿਹੜਾ ਕੂੜੇ ਤੋਂ ਜਿਹੜਾ ਸੈਕੰਡਰੀ ਡੰਪ ਨੇ ਉਹਨਾਂ ਤੋਂ ਫ੍ਰੀ ਜਿਹੜਾ ਅਸੀਂ ਕਰਕੇ ਦਵਾਵਾਂਗੇ ਮੇਰੇ ਸਾਹਿਬ ਇੱਕ ਸਮੱਸਿਆ ਹਾਂ ਨਗਰ ਵਾਲੇ ਪਾਸੇ ਬੜੇ ਲੋਕ ਪਰੇਸ਼ਾਨ ਆ ਬਿਲਕੁਲ ਕਿਉਂਕਿ ਇੱਕ ਤਾਂ ਗਰਮੀ ਬਹੁਤ ਜ਼ਿਆਦਾ ਇਸ ਵਾਰ ਜਿਹੜੀ ਹੀਟ ਵੇਵ ਆ ਜਿਹੜੀ ਚੱਲੀ ਆ ਔਰ ਗਰਮੀ ਦੇ ਕਾਰਨ ਗਰਮੀ ਲੰਬੀ ਵੀ ਕਾਫੀ ਪੈ ਗਈ ਆ ਉਹਦੇ ਵਿੱਚ ਜਿਹੜੀ ਪਾਣੀ ਦੀ ਕਿੱਲਤ ਤੇ ਪਾਣੀ ਦੀ ਲੋੜ ਜਿਹੜੀ ਉਹ ਕਾਫੀ ਹੱਦ ਤੱਕ ਜਿਹੜੀ ਕਈ ਗੁਣਾ ਵੱਧ ਗਈ ਆ ਜਿਹਦੇ ਕਰਕੇ ਇਹ ਜਿਹੜੀ ਦਿੱਕਤ ਆਈ ਆ ਔਰ ਦੂਸਰਾ ਇਹਦੇ ਹੱਲ ਦੇ ਵੱਲ ਜੇ ਮੈਂ ਗੱਲ ਕਰਾਂ ਤਾ ਅਸੀਂ ਜਿਹੜੀਆਂ ਸੱਤ ਜਿਹੜੀਆਂ ਮੋਟਰਾਂ ਨੇ ਸਾਡੀਆਂ ਉਹ 15-15 ਸਾਲ ਪੁਰਾਣੀਆਂ ਨੇ ਜਿਨ੍ਹਾਂ ਨੂੰ ਕਿ ਸੜ ਜਾਂਦੀ ਆ ਫਿਰ ਬੰਨ ਕੇ ਵਿੱਚ ਸੁੱਟਿਆ ਜਾਂਦਾ ਉਹਨਾਂ ਦੀ ਕੈਪੈਸਿਟੀ ਹੈ ਜਿਹੜੀ ਬਹੁਤ ਘੱਟ ਹੈ ਤੇ ਇੱਕ ਤਾਂ ਅਸੀਂ ਉਹ ਸੱਤ ਜਿਹੜੀਆਂ ਮੋਟਰਾਂ ਨੇ ਉਹਨਾਂ ਨੂੰ ਰਿਪਲੇਸ ਕਰ ਰਿਆ ਪੰਜ ਨੇ ਜਿਹੜੇ ਮੇਰੇ ਵਾਟਰ ਬਾਕਸ ਦੇ ਜਿਹੜੇ ਪ੍ਰੋਜੈਕਟ ਨੇ ਉਹਨਾਂ ਚ ਦੋ ਦਾ ਟੈਂਡਰ ਹੋ ਕੇ ਵਰਕਿੰਗ ਆਰਡਰ ਹੋ ਚੁੱਕੇ ਨੇ ਦੋ ਅਸੀਂ ਉਹ ਸ਼ੁਰੂ ਕਰਾ ਰਿਆ ਦੋ ਦੇ ਟੈਂਡਰ ਲੱਗ ਚੁੱਕੇ ਨੇ ਸੋ ਇੱਕ ਦੀ ਅਜੇ ਸਾਨੂੰ ਜਿਹੜੀ ਲੈਂਡ ਕਲੀਅਰ ਕਰ ਰਿਆ ਅਸੀਂ ਪੰਜ ਜਿਹੜੇ ਨਵੇਂ ਵਾਟਰ ਟੈਂਕਸ ਦੇ ਪ੍ਰੋਜੈਕਟ ਨੇ ਜਿਹੜੇ ਸੰਗਰੂੜ ਦੇ ਵਿੱਚ ਇਸ ਵਾਰ ਜਿਹੜੇ ਲੱਗ ਰਹੇ ਨੇ ਤੇ ਮੈਨੂੰ ਆਸ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਵਿੱਖ ਦੇ ਵਿੱਚ ਜਿਹੜੀ ਪਾਣੀ ਦੀ ਸਮੱਸਿਆ ਸ਼ਹਿਰ ਦੇ ਵਿੱਚ ਨਹੀਂ ਆਊਗੀ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕਿ ਮੋਟਰਾਂ ਪੁਰਾਣੀਆਂ ਨੇ ਅਕਸਰ ਜਦੋਂ ਪਾਣੀ ਨਹੀਂ ਆਂਦਾ ਉਹਨਾਂ ਨਾਲ ਗੱਲ ਕੀਤੀ ਜਾਂਦੇ ਪੰਪ ਆਪਰੇਟਰਾਂ ਤੇ ਉਹ ਕਹਿੰਦੇ ਮੋਟਰ ਮੱਚੀ ਹੋਈ ਹੈ ਹਾਂ ਬਿਲਕੁਲ ਮੱਚਣ ਤੋਂ ਬਾਅਦ ਬਹੁਤ ਲੰਬਾ ਸਮਾਂ ਜਿਹੜਾ ਹੋ ਜਾਂਦਾ ਵੀ ਮੋਟਰ ਵਾਪਸ ਲੈਣ ਦੀ ਕੀ ਕੋਈ ਇਦਾਂ ਪ੍ਰੋਵੀਜ਼ਨ ਨਹੀਂ ਹੋ ਸਕਦਾ ਕਿ ਐਕਸਟਰਾ ਮੋਟਰਾਂ ਲਿਆ ਕੇ ਰੱਖੇ ਜਾਣ ਤਾਂ ਕਿ ਚੱਕਰ ਕੋਈ ਸਾਡੇ ਦੇ ਦੇਖੋ ਐਕਸਟਰਾ ਵੀ ਜਿਹੜੀਆਂ ਸੀ ਚੋਣ ਜਾਬਤੇ ਤੋਂ ਬਾਅਦ ਪਹਿਲਾਂ ਤਾਂ ਚੋਣ ਜਾਬਤੇ ਕਰਕੇ ਅਸੀਂ ਕੋਈ ਐਕਸ਼ਨ ਨਹੀਂ ਲੈ ਸਕੇ ਸੀ ਸੋ ਚੋਣ ਜਾਬਤੇ ਤੋਂ ਬਾਅਦ ਅਸੀਂ ਨਵੀਆਂ ਮੋਟਰਾਂ ਜਿਹੜੀਆਂ ਪਰਚੇਜ਼ ਕੀਤੀਆਂ ਨੇ ਹੁਣ ਜਿਹੜੀਆਂ ਸਪੇਅਰ ਦੇ ਵਿੱਚ ਨੇ ਉਹ ਵੀ ਸਾਡੀਆਂ ਨਵੀਆਂ ਮੋਟਰਾਂ ਹੋਣਗੀਆਂ ਤੇ ਜਿਹੜੀਆਂ ਪਾ ਰਹੇ ਆ ਅਸੀਂ ਉਹਨਾਂ ਨੂੰ ਉਹ ਵੀ ਜਿਹੜੀਆਂ ਸਾਡੇ ਨਵੇਂ ਮੋਟਰਾਂ ਜਿਹੜੇ ਚੱਲਣ